ਉਹਨੇ ਕਿਹਾ ਮੈਂ ਗੀਤਾ ਪੜ੍ਹੀ ਆ ਤੇ ਇੱਕ ਤੁਸੀਂ ਕਿਤੇ ਬਾਬੇ ਦਾ ਨਾਮ ਵੀ ਲੈ ਡੇਰੇ ਦਾ।
ਬਿਆਸ ਵਾਲੇ। ਬਿਆਸ ਉੱਥੇ ਮੇਰਾ ਨਾਨਾ ਰਹਿੰਦਾ ਜੀ ਪਰਮਾਨੈਂਟ।
ਗਏ ਉੱਥੇ?
ਹਾਂ, ਮੈਂ ਬਹੁਤ ਵਾਰ ਗਿਆ ਜੀ, ਮੈਂ
ਚਲੋ, ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਕੌਣ ਕਿੱਥੇ ਜਾਵੇ ਜਾਂ ਨਾ ਜਾਵੇ, ਪਰ ਇੰਨੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਵੀਰ ਦੀਆਂ ਗੱਲਾਂ ਸੁਣੋ। ਇੱਕ ਹਿੰਦੂ ਪਰਿਵਾਰ 'ਚ ਪੈਦਾ ਹੋ ਕੇ ਗੁਰਬਾਣੀ ਸਮਝ ਲੱਗੀ, ਪਰਿਵਾਰ, ਉਹਨਾਂ ਦੀਆਂ ਬੱਚੀਆਂ, ਉਹਨਾਂ ਦੀ ਵਾਈਫ ਪਾਠ ਕਰ ਰਹੇ। ਕਿੰਨਾ ਭਰੋਸਾ ਉਹਨਾਂ ਨੂੰ ਵੀ ਉਹ ਕੰਮ ਕਰਦੇ, ਕਹਿੰਦੇ ਵੀ ਕਈ ਵਾਰੀ 1 ਰੁਪਈਆ ਵੀ ਜੇਬ 'ਚ ਨਹੀਂ ਹੁੰਦਾ, ਵਿਸ਼ਵਾਸ ਹੁੰਦਾ ਕਿ ਚੀਜ਼ਾਂ ਆਪੇ ਆਉਣੀਆਂ। ਸਾਡੇ ਚੰਗੇ ਭਲੇ ਸਿੱਖ ਗਾਤਰਿਆਂ ਵਾਲੇ, ਕਿਰਪਾਨਾਂ ਪਾਈਆਂ ਹੁੰਦੀਆਂ, ਬਾਣੇ ਪਾਏ ਹੁੰਦੇ, ਦੇਹਧਾਰੀਆਂ ਦੇ ਪੈਰਾਂ 'ਚ ਬੈਠੇ ਹੁੰਦੇ। ਤੇ ਉਹ ਕਹਿੰਦੇ ਵੀ ਦੇਹਧਾਰੀ ਬਾਬੇ ਦੀ ਕਿਰਪਾ ਨਾਲ ਸਾਡਾ ਕਾਰੋਬਾਰ ਚੱਲਦਾ। ਤੇ ਇੱਕ ਬੰਨੇ ਇਹ ਵੀਰਵਾਰ ਵੇਖੋ ਤੁਸੀਂ, ਇਹਨੂੰ ਕਹਿੰਦੇ ਆ ਵੀ ਘਰ ਦੇ ਵਿੱਚ ਤੁਹਾਡੇ ਸਭ ਕੁਝ, ਤੁਸੀਂ ਆਪਣਾ ਘਰ ਛੱਡ ਕੇ ਬਾਹਰ ਜਾ ਰਹੇ ਹੋ। ਤੇ ਮੈਨੂੰ ਉਮੀਦ ਆ ਕਿ ਇਸ ਵੀਰ ਦੀਆਂ ਇਹ ਗੱਲਾਂ ਸੁਣ ਕੇ ਤੁਸੀਂ ਇੱਕ ਵਾਰੀ ਸੋਚਣ ਲਈ ਮਜਬੂਰ ਜ਼ਰੂਰ ਹੋਵੋਗੇ ਕਿ ਜੋ ਦਿਨ ਰਾਤ ਅਸੀਂ ਸੰਗਤਾਂ ਨੂੰ ਕਹਿੰਦੇ ਕਿ ਬਾਣੀ ਪੜ੍ਹੋ, ਸਮਝੋ ਤੇ ਵਿਚਾਰੋ। ਆ ਸਬੱਬ ਬਣਨਾ ਸੀ, ਅਸੀਂ ਹਰਿਆਣੇ ਆਉਣਾ ਸੀ, ਜਮੁਨਾ ਨਗਰ ਤੇ ਇਸ ਵੀਰ ਨਾਲ ਸਾਡਾ ਮਿਲਾਪ ਹੋਣਾ। ਮੇਰੇ ਚੜ੍ਹਦੀ ਕਲਾ, ਬਹੁਤ ਵਧੀਆ।
ਜੀ, ਕਿਰਪਾ ਹੈ ਮੇਰੇ ਮਾਲਕ ਦੀ, ਬਹੁਤ।
ਤੇ ਤੁਸੀਂ ਉਹ ਇਸ ਵੀਰ ਦਾ ਚਿਹਰਾ ਵੇਖੋ, ਐਂ ਲੱਗਦਾ ਜਿਵੇਂ ਅੰਦਰੋਂ ਨਾ, ਜਦੋਂ ਬੰਦਾ ਅੰਦਰੋਂ ਖੁਸ਼ ਹੁੰਦਾ ਨਾ, ਚਿਹਰਾ ਦੱਸਦਾ ਉਹਦਾ।
ਹਾਂ, ਬਿਲਕੁਲ ਜੀ।
ਇੱਦਾਂ ਹੀ ਹੈ ਨਾ?
ਬਿਲਕੁਲ।
ਹਾਂ।
ਮੇਰਾ ਮਨ ਮਤਲਬ ਇੱਥੇ ਤੱਕ ਭਰਿਆ ਪਿਆ ਖੁਸ਼ੀਆਂ ਨਾਲ ਜੀ।
ਵਾਹਿਗੁਰੂ। ਮਤਲਬ ਤੁਹਾਡੇ ਇਹ ਤੇ ਲੋਕ ਲੱਭਦੇ ਆ ਲੋਕ। ਹਾਂਜੀ, ਇਹ ਖੁਸ਼ੀਆਂ ਲੱਖਾਂ ਕਰੋੜਾਂ ਰੁਪਈਆ ਹੋ ਕੇ ਵੀ ਲੋਕਾਂ ਕੋਲੇ ਖੁਸ਼ੀ ਹੈ ਨਹੀਂ।
ਲੱਭਦੇ ਨੇ। ਬਿਲਕੁਲ ਜੀ।
ਤੇ ਖੁਸ਼ੀ ਆਉਂਦੀ ਤੁਹਾਡੇ ਚੰਗੇ ਕੰਮ ਕੀਤੇ।
ਬਿਲਕੁਲ ਜੀ।
ਤੁਹਾਡੇ ਭਰੋਸੇ ਤੇ ਵਿਸ਼ਵਾਸ ਤੇ, ਜਦੋਂ ਤੁਸੀਂ ਅੰਦਰੋਂ ਸਕੂਨ ਨਾਲ ਭਰਦੇ ਆ ਨਾ, ਜਦੋਂ ਤੁਹਾਡੇ ਅੰਦਰ ਸਹਿਜ ਆਉਂਦਾ ਜੀ, ਤੇ ਚੀਜ਼ਾਂ ਆਪਣੇ ਆਪ ਹੀ ਹੁੰਦੀਆਂ।
ਇਹ ਮੇਰਾ ਵੈਸੇ ਕੰਸਟਰਕਸ਼ਨ ਦਾ ਕੰਮ ਸੀਗਾ, ਠੇਕੇਦਾਰ ਸੀਗਾ ਮੈਂ ਰਾਜ ਮਿਸਤਰੀ ਦਾ।
ਹਾਂ।
ਤੇ ਮੈਂ ਰਾਜਪੁਰੇ ਥਰਮਲ ਪਲਾਂਟ 'ਚ ਕੰਮ ਕਰਕੇ ਆਇਆ। ਮੇਰੇ ਨਾਨਕੇ ਨੇ ਰਾਜਪੁਰੇ। ਤੇ 2020 ਚ ਜਦੋਂ ਕਰੋਨਾ ਆਇਆ, ਉਸ ਤੋਂ ਪਹਿਲਾਂ ਮੈਂ ਮੋਨਾ ਸੀਗਾ ਬਿਲਕੁਲ ਹੀ।
ਅੱਛਾ।
ਇਹ ਬਿਲਕੁਲ ਸਾਫ਼ ਸੀਗਾ।
ਇਹ ਸਰੂਪ ਕਦੋਂ ਤੋਂ ਧਾਰਨ ਕੀਤਾ?
ਇਹ 2021 ਤੇ 6 ਫਰਵਰੀ, ਉਸ ਤੋਂ ਬਾਅਦ ਮੈਂ ਨਹੀਂ ਕੇਸ ਕਟਾਇਆ।
ਤੇ ਜਦੋਂ ਤੁਸੀਂ ਕੇਸ ਰੱਖੇ, ਤੁਹਾਨੂੰ ਪਰਿਵਾਰ ਦੇ ਮੈਂਬਰਾਂ ਨੇ ਨਹੀਂ ਕਿਹਾ?
ਨਹੀਂ, ਕਿਸੇ ਨੇ ਨਹੀਂ।
ਨਹੀਂ ਕਿਹਾ?
ਨਹੀਂ ਕਿਹਾ, ਕਿਸੇ ਨੇ ਨਹੀਂ ਕਿਹਾ।
ਭੈਣ ਜੀ ਖੁਸ਼ ਆ? ਠੀਕ ਆ।
ਬਹੁਤ ਜ਼ਿਆਦਾ ਖੁਸ਼ ਆ ਜੀ, ਬਹੁਤ ਜ਼ਿਆਦਾ।
ਤੁਹਾਡਾ ਪਹਿਲਾ ਨਾਮ ਕੀ ਹੈ?
ਮੇਰਾ ਨਾਮ ਸੁਖਵਿੰਦਰ ਹੀ ਹੈ ਜੀ, ਪਹਿਲਾਂ ਵੀ।
ਪਹਿਲਾਂ ਵੀ ਸੁਖਵਿੰਦਰ ਹੀ ਹੈ?
ਹਾਂਜੀ, ਇਹ ਮਾਲਕ ਦੀ ਕਿਰਪਾ ਸੀ, ਸ਼ਾਇਦ ਤਾਂ ਹੀ ਮੇਰਾ ਨਾਮ ਸੁਖਵਿੰਦਰ ਰੱਖਿਆ ਗਿਆ, ਨਹੀਂ ਤੇ ਸਾਡੇ ਘਰ ਤੇ ਇਦਾਂ ਦੇ ਨਾਂ ਹੈਗੇ ਨੇ।
ਤੇ ਤੁਸੀਂ ਹਿੰਦੂ ਫੈਮਿਲੀ ਚੋਂ?
ਹਾਂਜੀ।
ਤੇ ਬਾਕੀ ਪਰਿਵਾਰ ਦੇ ਮੈਂਬਰ?
ਉਹ ਸਾਰੇ ਹਿੰਦੂ ਨੇ, ਉਹ ਆਪਣਾ ਆਪ ਕਰੀ ਜਾ ਰਹੇ ਨੇ, ਮੈਂ ਆਪਣਾ ਆਪ ਕਰੀ ਜਾ ਰਿਹਾ।
ਇਹ ਕਿੱਦਾਂ ਸਬੱਬ ਬਣਿਆ ਇਸ ਦੁਨੀਆ ਦਾ?
ਬਸ ਉਹ ਮਾਲਕ ਦੀ ਕਿਰਪਾ, ਮੇਰੇ ਗੁਰੂ ਦੀ।
ਵਾਹ ਵਾਹ।
ਤੇ ਇਹ ਜਿਹੜਾ ਸਾਰਾ ਕੁਝ ਹੈ ਨਾ ਜੀ, ਇਹ ਤੁਹਾਡੀ ਦੇਣ ਹੈ।
ਨਹੀਂ ਨਹੀਂ, ਚਲੋ, ਇਹ ਗੁਰੂ ਦੀ, ਗੁਰੂ।
ਕਿਉਂਕਿ ਮੈਂ ਤੁਹਾਡੀਆਂ ਵੀਡੀਓਆਂ ਬਹੁਤ ਸੁਣੀਆਂ, ਬਹੁਤ ਸੁਣਿਆ YouTube ਤੇ। ਮੈਂ ਡੇਲੀ ਰੂਟੀਨ ਹੈ ਮੇਰੀ, ਅੱਜ ਵੀ ਸੁਣਦਾ।
ਅੱਛਾ ਜੀ।
ਤੁਹਾਡੇ ਗਿਆਨੀ ਹਰਿੰਦਰ ਸਿੰਘ ਜੀ ਦੀ ਸੁਣਦਾ, ਤੇ ਭਾਈ ਰਣਜੀਤ ਸਿੰਘ ਜੀ ਦੀ ਸੁਣਦਾ।
ਚੰਗੀ ਗੱਲ।
ਬਹੁਤ ਸੁਣਦਾ ਜੀ।
ਬਹੁਤ ਵਧੀਆ।
ਤੇ ਇਹ ਤੁਹਾਡੀ ਕਿਰਪਾ ਹੈ ਸਾਰੀ।
ਚਲੋ, ਇਹ ਵਡਿਆਈ ਹੈ ਜੀ, ਵੇਖੋ, ਗੱਲ ਤੁਸੀਂ ਚੰਗੇ ਬੰਨੇ ਲੱਗੇ।
ਇੱਕ ਵਾਰੀ ਤੁਸੀਂ ਆਏ ਸੀਗੇ ਡੇਰੇ ਸਲੀਮਪੁਰ। ਉਹ ਮੇਰੇ ਪਿੰਡ ਤੋਂ ਥੋੜਾ ਜਿਹਾ ਦੂਰ ਸੀਗਾ।
ਠੀਕ ਹੈ।
ਤੇ ਮੈਨੂੰ ਬਾਅਦ ਚ ਪਤਾ ਲੱਗਿਆ ਕਿ ਤੁਸੀਂ ਆਏ ਹੋ, ਕਿਉਂਕਿ ਅਗਲੇ ਦਿਨ ਮੈਂ ਲਾਈਵ ਦੇਖਿਆ ਜਦੋਂ ਸਵੇਰੇ, ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਭਾਈ ਸਾਹਿਬ ਇੱਥੇ ਆ ਕੇ ਚਲੇ ਗਏ।
ਹੁਣ ਤੁਸੀਂ ਕਿੰਨੀ ਦੂਰੋਂ ਆਏ ਜੀ?
ਸਾਡਾ ਉਰੇ ਤੋਂ ਹੈਗਾ 35 ਕਿਲੋਮੀਟਰ।
ਫਿਰ ਦੀਵਾਨ ਤੋਂ ਲੇਟ ਪਹੁੰਚੇ ਨਾ?
ਨਹੀਂ, ਮੈਂ 8:30 ਪਹੁੰਚ ਗਿਆ ਸੀਗਾ, ਤੁਸੀਂ ਬੈਠੇ ਸੀ, ਅਸੀਂ
ਅੱਛਾ, ਤੁਸੀਂ ਦੀਵਾਨ ਸੁਣਿਆ ਸਾਰਾ?
ਹਾਂ, ਉੱਥੇ ਆਏ ਸੀ ਮੈਂ।
ਫਿਰ ਤੁਸੀਂ ਉੱਥੇ ਗੁਰਦੁਆਰਾ ਸਾਹਿਬ ਮਿਲਣ ਆਏ?
ਬਸ ਉਹ ਤੁਸੀਂ ਉੱਥੇ ਪਰਲੇ ਕਮਰੇ ਚਲੇ ਗਏ, ਉਹ ਕਹਿ ਰਹੇ ਸੀ ਕਿ ਲੰਗਰ ਛਕਣਾ ਭਾਈ ਸਾਹਿਬ ਨੇ। ਹਾਂ। ਤੇ ਅਸੀਂ ਕਿਹਾ ਚਲੋ ਕੋਈ
ਨਹੀਂ, ਸਾਡੇ ਇਹ
ਪ੍ਰੇਮ ਦੀ ਗੱਲ ਆ ਜੀ।
ਹਾਂਜੀ।
ਇਹ ਸਾਡੇ ਵੀਰ।
ਤੇ ਅਸੀਂ ਇੱਕ ਵਾਰੀ ਬਣਾਇਆ ਸੀਗਾ ਪ੍ਰੋਗਰਾਮ ਤੁਹਾਨੂੰ ਉੱਥੇ ਲੁਧਿਆਣੇ, ਜਿੱਥੇ ਤੁਸੀਂ ਮਿਸ਼ਨਰੀ ਕਾਲਜ ਪੜ੍ਹਾਉਂਦੇ ਹੋ ਨਾ, ਹਾਂਜੀ। ਉੱਥੇ ਜਾਣ ਦਾ ਵੀ ਅਸੀਂ ਤੁਹਾਨੂੰ ਉੱਥੇ ਮਿਲ ਕੇ ਆਵਾਂਗੇ। ਅੱਛਾ। ਮੈਂ ਤੁਹਾਨੂੰ ਦੋ ਵਾਰੀ ਫੋਨ ਵੀ ਕੀਤੇ।
ਵੇਖ ਲਓ, ਅਸੀਂ ਤੁਹਾਨੂੰ ਆਪ ਮਿਲਣ ਆ ਗਏ ਹਾਂ।
ਹਾਂ, ਬਿਲਕੁਲ। ਇਹ ਤੇ ਮੇਰੇ ਗੁਰੂ ਦੀ ਕਿਰਪਾ ਹੈ ਜੀ।
ਵਾਹਿਗੁਰੂ, ਵਾਹਿਗੁਰੂ। ਚਲੋ, ਚੜ੍ਹਦੀ ਕਲਾ ਮਹਾਰਾਜ।
ਤੇ ਮੈਂ ਦੋ ਵਾਰੀ ਤੁਹਾਨੂੰ ਫੋਨ ਕੀਤਾ ਤੇ ਤੁਸੀਂ ਮੇਰੇ ਖਿਆਲ ਬਿਜ਼ੀ ਹੋਣੇ, ਫੋਨ ਕੱਟਿਆ ਗਿਆ। ਤੇ ਫਿਰ ਮੈਂ ਮੁੜ ਕੇ ਨਹੀਂ ਕੀਤਾ। ਮੈਂ ਕਿਹਾ ਚਲੋ ਜਦੋਂ ਉਹਦੀ ਕਿਰਪਾ ਹੋਏਗੀ, ਉਦੋਂ ਮਿਲਾਂਗੇ।
ਫਿਰ ਕਿਰਪਾ ਹੋ ਗਈ ਇਹਦੇ ਨਾਲ।
ਹਾਂ, ਬਿਲਕੁਲ।
ਚਾਹ ਛਕੋ। ਵਾਹਿਗੁਰੂ। ਬੱਚੇ ਕਿੰਨੇ ਜੀ ਆਪਣੇ?
ਇਹ ਵਿਡੋ ਨੇ ਜੀ।
ਠੀਕ ਹੈ।
ਮੈਂ ਇਹਦੇ ਨਾਲ ਵਿਆਹ ਕਰਾ ਲਿਆ।
ਅੱਛਾ ਜੀ।
ਚਾਰ ਬੱਚੇ ਨੇ। ਹਾਂ। ਉਹ ਮੇਰੇ ਪਹਿਲੇ ਭਰਾ ਦੇ ਨੇ।
ਅੱਛਾ ਜੀ।
ਤਿੰਨ ਬੇਟੀਆਂ ਨੇ, ਇੱਕ ਬੇਟਾ ਹੈ।
ਠੀਕ ਹੈ ਜੀ।
ਤੇ ਆਪਾਂ ਅੱਗੇ ਉਮੀਦ ਨਹੀਂ ਰੱਖੀ।
ਚਲੋ,
ਸਾਰਾ ਕੁਝ ਮਾਲਕ ਦਾ ਹੈ। ਬਸ ਉਹੀ ਆਪਣੇ ਨੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਚੰਗੀ ਸੋਚ ਹੈ ਵੀਰੇ, ਬਹੁਤ ਚੰਗੀ ਸੋਚ ਹੈ। ਮਹਾਰਾਜ ਚੜ੍ਹਦੀ ਕਲਾ ਕਰੇ।
ਬਸ ਲੱਗਿਆ ਹੋਇਆ ਕੰਮ।
ਹਾਂ।
ਮਤਲਬ ਚੰਗੇ ਪਾਸੇ ਬੰਦਾ ਲੱਗਾ ਤੇ ਮਾਲਕ ਦੀ ਕਿਰਪਾ।
ਜਦੋਂ ਤੁਸੀਂ ਗੁਰੂ ਵਾਲੇ ਬੰਨੇ ਤੁਰਿਆ, ਸੋਚ ਚੰਗੀ ਆ ਗਈ।
ਹਾਂ,
ਜਦੋਂ ਲੋਕ ਆਪਣੇ ਬੱਚੇ ਪਾਲਣ ਠੱਗੀਆਂ ਮਾਰਦੇ ਭਰਾਵਾਂ ਨਾਲ, ਹੈਂ, ਦੋਸਤਾਂ ਮਿੱਤਰਾਂ, ਤਾਏ ਚਾਚੇ ਦੇ ਪੁੱਤਾਂ ਨਾਲ ਬੇਈਮਾਨੀ ਕਰਕੇ ਆਪਣੇ ਬੱਚੇ
ਬਿਲਕੁਲ। ਅਸੀਂ ਨਾ ਜੀ ਮਿਹਨਤ ਕਰਦੇ ਹਾਂ, ਕਿਰਤ ਕਰਦੇ ਹਾਂ ਮਾਲਕ ਦੀ
ਚੰਗੀ, ਚੰਗੀ।
ਆਪਾਂ ਦੇਖ ਲਓ ਪੰਜ ਭੈਣ ਭਰਾ ਸਕੇ ਆ। ਆਪਾਂ ਇਕੱਲੇ ਹੀ ਆ ਅੱਜ ਕੱਲ੍ਹ, ਦੇਖ ਲਓ।
ਅਸੀਂ ਪਿੰਡ ਮੈਂ ਪਿੰਡ ਆਪਣੇ ਮਕਾਨ ਬਣਾਇਆ ਜੀ ਘਰੇ ਨਾ।
ਸਾਰੇ ਸੈਟਲ ਨੇ, ਬਾਹਰ ਨੇ।
ਹਾਂ। ਅਸੀਂ ਤਿੰਨ ਭਰਾ ਵਾਂ ਸਕੇ।
ਠੀਕ ਹੈ।
ਤੇ ਉਹ ਮੇਰੇ ਤੋਂ ਵੱਡੇ ਵਾਲਾ ਥੋੜਾ ਜਿਹਾ, ਉਹ ਥੋੜਾ ਜਿਹਾ ਕਮਜ਼ੋਰ ਸੀਗਾ ਵਿਚਾਰਾ ਵਰਗ ਤੋਂ ਨਾ।
ਠੀਕ ਹੈ।
ਤੇ ਉਹ ਪੜ੍ਹਿਆ ਲਿਖਿਆ ਘੱਟ ਸੀਗਾ, ਘੱਟ ਤੇ ਮੈਂ ਵੀ ਪੜ੍ਹਿਆ ਲਿਖਿਆ ਜੀ। ਪਰ ਚਲੋ ਮੇਰੇ ਕੋਲ ਕੰਸਟਰਕਸ਼ਨ ਦਾ ਕੰਮ ਸੀਗਾ। ਤੇ ਉਹ ਡਰਾਈਵਰ ਬੰਦਾ ਸੀਗਾ।
ਠੀਕ ਹੈ।
ਤੇ ਉਹਦਾ ਥੋੜਾ ਜਿਹਾ ਖੇਹ ਖਰਾਬ ਜਿਹਾ ਹੋ ਗਿਆ ਕੰਮ, ਉਹਨੇ ਗੱਡੀ ਗੁੱਡੀ ਲੈ ਲਈ ਤੇ ਉਹ ਮੁੱਕ ਗਿਆ ਕੰਮ ਉਹਦਾ। ਤੇ ਉਹ ਪਿੰਡ ਮਕਾਨ ਬਣਾਇਆ ਸੀਗਾ ਮੈਂ, 1350 ਸਕੁਏਅਰ ਫੀਟ।
ਅੱਛਾ।
ਤੇ ਉਹ ਮੈਂ ਉਹਨੂੰ ਦੇ ਦਿੱਤਾ। ਭਰਾ ਨੂੰ।
ਠੀਕ ਹੈ।
ਉਹਨੂੰ ਦੇ ਦਿੱਤਾ ਏਦਾਂ ਹੀ ਵੀ ਤੂੰ ਹੀ ਰੱਖੋ। ਮੈਂ ਬਰਾੜੇ ਬਣਾ ਲਿਆ ਜੀ।
ਓ, ਠੀਕ ਹੈ।
5 ਮਰਲੇ ਦਾ ਪਲਾਟ ਲੈ ਕੇ ਮੈਂ ਬਰਾੜੇ, ਹੁਣ ਅਸੀਂ ਪਰਿਵਾਰ ਬਰਾੜੇ ਰਹਿੰਦੇ ਹਾਂ।
ਚਲੋ, ਹਾਂਜੀ। ਮਹਾਰਾਜ।
ਮੰਮੀ ਡੈਡੀ ਪਿੰਡ ਰਹਿੰਦੇ ਨੇ ਕਿਉਂਕਿ ਉਹ ਪਿੰਡ ਨਾਲ ਜੁੜੇ ਹੋਏ ਨੇ।
ਠੀਕ ਹੈ।
ਅਸੀਂ ਵੀ ਜਾਂਦੇ ਹਾਂ ਤੀਜੇ ਦਿਨ ਪਿੰਡ।
ਓਕੇ।
ਤੇ ਉਹ ਮੰਮੀ ਡੈਡੀ ਦਾ ਬਰਾੜੇ ਜੀ ਨਹੀਂ ਲੱਗਦਾ ਜੀ, ਸ਼ਹਿਰ ਕਰਕੇ ਨਾ।
ਠੀਕ ਹੈ ਜੀ।
ਕਿਉਂਕਿ ਉਹਨਾਂ ਦਾ ਉੱਥੇ ਬੈਠ ਹਾਂਜੀ।
ਬਜ਼ੁਰਗਾਂ ਦਾ ਹੁੰਦਾ।
ਉਹ ਕਹਿੰਦੇ ਵੀ ਸਾਨੂੰ ਉੱਥੇ ਸ਼ਹਿਰ 'ਚ ਕੌਣ ਜਾਣਦਾ ਸਾਨੂੰ?
ਬਿਲਕੁਲ ਏਦਾਂ ਹੀ।
ਉੱਥੇ ਕੋਈ
ਸਾਨੂੰ ਰਹਿਣ ਨਹੀਂ ਦਿੰਦੀ, ਕਹਿੰਦੇ ਉੱਥੇ ਕੰਮ ਨਹੀਂ ਹੈਗਾ, ਪੈਲੀ ਬੰਨਾ ਤੇ ਵਿਕ ਗਿਆ ਸਾਰਾ ਕੁਝ।
ਠੀਕ ਗੱਲ, ਠੀਕ ਗੱਲ।
ਤੇ ਉਹ ਕਹਿੰਦੇ ਵੀ ਤੁਸੀਂ ਉੱਥੇ ਆਪਣਾ ਕਰੋ ਕੰਮ ਅੱਗੇ। ਹਾਂ। ਤੇ ਬਾਅਦ ਜਦੋਂ ਧੋਖੇ ਦੇਣ ਲੱਗ ਪਏ ਭੈਣ ਭਰਾ, ਹਾਂ, ਤੇ ਉਹ ਫਿਰ ਸਾਰਾ ਸਰਕਲ ਖਰਾਬ ਹੋ ਜਾਂਦਾ।
ਚਲੋ ਸਹੀ। ਚਲੋ ਕੋਈ ਨਹੀਂ।
ਤੇ ਮੈਂ 2020 ਤੋਂ ਲਗਾਤਾਰ, ਮਤਲਬ ਮੈਂ ਉਹ ਨਹੀਂ ਕਰਦਾ ਜੀ, ਵੀ ਜਿੱਦਾਂ ਤੁਸੀਂ ਕਿਹਾ ਨਾ, ਤੁਹਾਡੀਆਂ ਕਥਾਵਾਂ ਸੁਣੀਆਂ, ਤੁਸੀਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਪੜ੍ਹਨਾ।
ਪੜ੍ਹਦੇ ਜਾ?
ਮੈਂ ਪੜ੍ਹਦਾ ਜੀ।
ਸਹਿਜ ਪਾਠ ਕਰਦੇ ਹੋ? ਵਾਹ।
ਸਵੇਰੇ ਮੈਂ ਇਕੱਲਾ ਪੜ੍ਹਦਾ ਜੀ, ਸ਼ਾਮ ਨੂੰ ਮੇਰੀ ਚਾਰੋਂ ਬੱਚੇ ਤੇ ਘਰ ਵਾਲੀ ਅਸੀਂ ਬੈਠ ਕੇ ਅਰਥ ਪੜ੍ਹਦੇ ਹਾਂ।
ਵਾਹਿਗੁਰੂ, ਵਾਹਿਗੁਰੂ। ਵਾਹ ਵਾਹ, ਕਿਆ ਬਾਤ।
ਇਹਨਾਂ ਨੂੰ ਪੰਜਾਬੀ ਨਹੀਂ ਸੀ ਆਉਂਦੀ ਬਿਲਕੁਲ ਵੀ ਪੜ੍ਹਨੀ। ਹਾਂ। ਹੁਣ ਇਹ ਪੜ੍ਹ ਲੈਂਦੇ ਨੇ।
ਵਾਹ ਵਾਹ, ਕਿਆ ਬਾਤ। ਆਹ ਸਵਰਗ ਆ। ਇਹ ਬੈਕੁੰਠ ਹੈ।
ਬਿਲਕੁਲ।
ਅਸੀਂ ਬੜੇ ਖੁਸ਼ ਹਾਂ, ਬਹੁਤ ਖੁਸ਼ ਹਾਂ, ਮਤਲਬ ਮਨ ਨਾ ਭਰਿਆ ਪਿਆ ਮੇਰਾ ਖੁਸ਼ੀ ਨਾਲ।
ਬੰਦੇ ਦੀ ਭਟਕਣਾ ਖਤਮ ਹੋ ਜਾਂਦੀ ਹੈ।
ਇਹ ਅਸਲ ਜਿਹੜੀ ਬਾਣੀ ਜਦੋਂ ਬੰਦਾ ਪੜ੍ਹਦਾ ਵਾ, ਸੁਣਦਾ ਵਾ।
ਤੇ ਪਹਿਲਾਂ ਮੈਂ ਇਕੱਲਾ ਪੜ੍ਹਦਾ ਸੀਗਾ ਜੀ, 10 ਅੰਗ ਮੈਂ ਰੋਜ਼ ਪੜ੍ਹਦਾ ਸੀਗਾ। ਅੱਛਾ। ਹਾਂਜੀ, ਅਰਥਾਂ ਸਹਿਤ।
ਵਾਹ ਵਾਹ।
2020 ਚ। ਤੇ ਫਿਰ 2 ਸਾਲ ਲੱਗ ਗਏ ਮੈਨੂੰ। ਹਾਂ। ਤੇ ਫਿਰ ਮੈਂ ਪੰਜ ਅੰਗ ਪੜ੍ਹਨੇ ਸ਼ੁਰੂ ਕੀਤੇ। ਹਾਂ। ਤੇ ਹੁਣ ਮੈਂ ਦੋ ਪੜ੍ਹਦਾ ਜੀ।
ਠੀਕ ਹੈ।
ਤੇ ਉਹ ਬੱਚਿਆਂ ਸਣੇ।
ਮੈਂ ਨਾ ਭਾਵੇਂ ਇੱਕ ਪੜ੍ਹਨਾ।
ਹਾਂਜੀ।
ਪਰ ਜਦੋਂ ਆਨੰਦ ਆਉਣ ਲੱਗ ਗਿਆ ਫਿਰ, ਜਦੋਂ ਆਨੰਦ ਆ ਗਿਆ ਫਿਰ ਇੱਕ ਸ਼ਬਦ ਤੇ ਆ ਜਾਣਾ। ਪਹਿਲੇ 10,
ਤੇ ਹੁਣ ਮੇਰੇ ਬੱਚੇ ਸਾਰੇ ਮਤਲਬ ਨਹੀਂ।
ਸਿੱਖੀ 'ਚ ਗਿਣਤੀਆਂ ਮਿਣਤੀਆਂ ਦਾ ਕੋਈ ਥਾਂ
ਇਹੀ ਨਿਤਨੇਮ ਆ ਜੀ, ਆਪਾਂ ਕਹਿੰਦੇ ਨਿਤਨੇਮ ਕਰਨਾ।
ਸਮਝਣਾ।
ਸਭ ਤੋਂ ਮੇਨ ਗੱਲ ਹੈ ਜੀ, ਮੇਰੇ ਕਿਸੇ ਬੱਚੇ ਨੇ ਨਾ, ਉਹ ਸਕੂਲਾਂ 'ਚ ਸਾਡੇ ਉਰੇ ਪੰਜਾਬੀ ਬਹੁਤ ਘੱਟ ਚੱਲਦੀ ਹੈ ਜੀ।
ਹਰਿਆਣੇ
ਤੇ ਸੰਸਕ੍ਰਿਤ ਚੱਲਦੀ ਹੈ। ਮੇਰੇ ਬੱਚਿਆਂ ਨੇ ਸਾਰਿਆਂ ਨੇ ਸੰਸਕ੍ਰਿਤ ਪੜ੍ਹੀ ਹੈ ਤੇ ਹੁਣ ਉਹ ਪੰਜਾਬੀ ਮਤਲਬ ਮੇਰੇ ਨਾਲੋਂ ਵੀ ਸੋਹਣੀ ਪੜ੍ਹਦੇ ਨੇ।
Very good.
ਤੇ ਉਹ ਪਾਠ ਹਾਂ, ਉਹ ਪਾਠ ਮੇਰਾ ਬੇਟਾ ਸਵੇਰੇ ਉੱਠ ਕੇ ਕਾਲਜ ਜਾਣ ਤੋਂ ਪਹਿਲਾਂ ਜਪਜੀ ਸਾਹਿਬ ਕਰਦਾ ਹੈ।
ਇਹ ਤੁਹਾਡੀ ਕਮਾਈ ਅਸਲੀ ਹੈ। ਆਹ ਵਾ ਕਮਾਈ ਹੈ।
ਤੇ ਫਿਰ ਕਾਲਜ ਜਾਂਦਾ ਹੈ।
ਬਹੁਤ ਸੋਹਣੀ ਗੱਲ। ਚੜ੍ਹਦੀ ਕਲਾ ਕਰੇ ਮਹਾਰਾਜ ਜੀ, ਬਹੁਤ ਵਧੀਆ। ਵਾਹਿਗੁਰੂ।
ਤੇ ਅਸੀਂ ਸੋਚਿਆ ਵੀ ਚਲੋ ਅੱਜ ਤੁਹਾਡੇ ਦਰਸ਼ਨ ਕਰਕੇ ਆਈਏ।
ਦਰਸ਼ਨ ਕੀਤੇ ਤੁਸੀਂ ਸਾਡੇ ਭਰਾ ਵਾ, ਬਹੁਤ ਵਧੀਆ। ਤੁਸੀਂ ਸਪੈਸ਼ਲ ਮਿਲਣ ਹੀ ਆਏ ਆ?
ਹਾਂਜੀ, ਸਪੈਸ਼ਲ ਮਿਲਣ ਆਏ ਤੁਹਾਡੇ ਕਰਕੇ। ਮੈਂ ਤੁਹਾਡੇ ਹਾਂਜੀ, ਸ਼ਾਮਾਂ ਨੂੰ ਮੈਂ ਬੱਚੇ ਲੈ ਕੇ ਆਵਾਂਗਾ।
ਸ਼ਾਮਾਂ ਨੂੰ ਫੇਰ ਦੁਬਾਰਾ? ਫੇਰ ਆਓਗੇ?
ਹਾਂਜੀ।
35 ਕਿਲੋਮੀਟਰ। ਚਲੋ, ਚੜ੍ਹਦੀ ਕਲਾ। ਠੀਕ ਹੈ।
ਮੈਂ ਸਾਰੀ ਪੜ੍ਹੀ ਹੈ, ਮੇਰੀ ਬੇਟੀ ਨੇ ਵੀ ਪੜ੍ਹੀ ਹੈ, ਮੈਂ ਵੀ ਪੜ੍ਹੀ ਹੈ। ਹਾਂ। ਮਤਲਬ ਉਹ ਗੱਲ ਨਹੀਂ ਬਣੀ।
ਓਕੇ।
ਜਿਹੜੀ ਮੇਰੇ ਅੰਦਰ ਦੀ ਸ਼ਾਂਤੀ ਸੀ ਨਾ, ਉਹ ਮੈਨੂੰ ਮਿਲੀ ਨਹੀਂ। ਹਾਂ। ਤੇ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਿਆ, ਫਿਰ ਮੈਨੂੰ ਮਤਲਬ ਬਹੁਤ ਮੈਨੂੰ ਸ਼ਾਂਤੀ ਆਈ, ਬਹੁਤ ਜ਼ਿਆਦਾ।
ਕਿਆ ਬਾਤ।
ਵਾਹ, ਵਾਹ। ਅੱਜ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਕਿਸੇ ਵੀ ਚੀਜ਼ ਦੀ। ਤੇ ਚੀਜ਼ਾਂ ਮੇਰੇ ਮਗਰ ਮਗਰ ਨੇ ਜੀ।
ਕਿਆ ਬਾਤ ਹੈ, ਕਿਆ ਬਾਤ। ਜਦੋਂ ਸੂਰਜ ਵੱਲ ਨੂੰ ਮੂੰਹ ਹੋਵੇ ਨਾ, ਹਾਂਜੀ, ਤੇ ਪਰਛਾਵਾਂ ਪਿੱਛੇ ਹੁੰਦਾ।
ਪਿੱਛੇ ਹੁੰਦਾ।
ਜੇ ਸੂਰਜ ਵੱਲ ਪਿੱਠ ਹੋਵੇ ਤੇ ਪਰਛਾਵਾਂ ਅੱਗੇ ਹੁੰਦਾ।
ਪਰਛਾਵਾਂ ਅੱਗੇ ਹੁੰਦਾ, ਬਿਲਕੁਲ।
ਤੁਹਾਡਾ ਗੁਰੂ ਵੱਲ ਮੁੱਖ ਹੋ ਗਿਆ ਨਾ, ਇਹ ਚੀਜ਼ਾਂ ਦੇ ਪਰਛਾਵਾਂ ਆਉਂਦੇ।
ਬਿਲਕੁਲ। ਬਿਲਕੁਲ।
ਇਹ ਸੱਚੀ ਗੱਲ ਹੈ, ਇਹ ਤੇ।
ਅੱਜ ਮੇਰੇ ਕੋਲ ਨਾ ਜੀ 1 ਰੁਪਈਆ ਨਹੀਂ ਹੁੰਦਾ ਜੇਬ 'ਚ। ਮੈਂ ਮਤਲਬ ਸੱਚੀ ਗੱਲ ਦੱਸ ਰਿਹਾ, ਮੇਰੇ ਗੁਰੂ ਦੀ ਬਰਕਤ ਨਾਲ ਮੇਰੀ ਜੇਬ 'ਚ 1 ਰੁਪਈਆ ਨਹੀਂ ਹੁੰਦਾ। ਜੇ ਕੱਲ੍ਹ ਨੂੰ ਸਵੇਰੇ ਮੇਰੇ ਕੋਲ 5 ਲੱਖ ਦਾ ਕੰਮ ਆ ਗਿਆ ਨਾ, ਮੇਰਾ ਕੰਮ ਨਹੀਂ ਖੜਦਾ ਜੀ।
ਵਾਹਿਗੁਰੂ।
ਤੇ ਮੈਂ ਕਦੇ ਚਿੰਤਾ ਵੀ ਨਹੀਂ ਕੀਤੀ। ਇਹ ਬਲਕਿ ਮੇਰੀ ਘਰ ਵਾਲੀ ਹੈ, ਇਹ ਕਹਿ ਦਿੰਦੀ ਹੈ ਵੀ ਤੂੰ ਐਡੇ ਕੰਮ ਨੂੰ ਹੱਥ ਪਾ ਲਿਆ ਤੇ ਪੈਸੇ ਤੇ ਹੈ ਨਹੀਂ। ਮੈਂ ਕਿਹਾ ਉਹ ਆਪੇ ਦੇਗਾ, ਕਾਹਨੂੰ ਚਿੰਤਾ ਕਰਨੀ ਹੈ। ਤੇ ਮੇਰੇ ਗੁਰੂ ਦੀ ਕਿਰਪਾ ਜੀ, ਆਪੇ ਆ ਜਾਂਦੇ, ਮੈਨੂੰ ਨਹੀਂ ਪਤਾ ਕਿੱਥੋਂ ਆਉਂਦੇ, ਆ ਜਾਂਦੇ।
ਵਿਸ਼ਵਾਸ, ਭਰੋਸਾ ਵੱਧ ਗਿਆ ਨਾ।
ਹਾਂਜੀ, ਬਿਲਕੁਲ। ਆ ਜਾਂਦੇ ਨੇ ਜੀ।
ਸਾਧ ਸੰਗਤ ਜੀ, ਤੁਸੀਂ ਇਹ ਵੀਰ ਦੀਆਂ ਗੱਲਾਂ ਸੁਣੀਆਂ। ਉਹਨੇ ਮੈਂ ਗੀਤਾ ਪੜ੍ਹੀ ਆ ਤੇ ਇੱਕ ਤੁਸੀਂ ਕਿਤੇ ਬਾਬੇ ਦਾ ਨਾਮ ਵੀ ਲੈ ਡੇਰੇ ਦਾ।
ਬਿਆਸ ਵਾਲੇ। ਬਿਆਸ ਉੱਥੇ ਮੇਰਾ ਨਾਨਾ ਰਹਿੰਦਾ ਜੀ ਪਰਮਾਨੈਂਟ।
ਗਏ ਉੱਥੇ?
ਹਾਂ, ਮੈਂ ਬਹੁਤ ਵਾਰ ਗਿਆ ਜੀ, ਮੈਂ
ਚਲੋ, ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਕੌਣ ਕਿੱਥੇ ਜਾਵੇ ਜਾਂ ਨਾ ਜਾਵੇ, ਪਰ ਇੰਨੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਵੀਰ ਦੀਆਂ ਗੱਲਾਂ ਸੁਣੋ। ਇੱਕ ਹਿੰਦੂ ਪਰਿਵਾਰ 'ਚ ਪੈਦਾ ਹੋ ਕੇ ਗੁਰਬਾਣੀ ਸਮਝ ਲੱਗੀ, ਪਰਿਵਾਰ, ਉਹਨਾਂ ਦੀਆਂ ਬੱਚੀਆਂ, ਉਹਨਾਂ ਦੀ ਵਾਈਫ ਪਾਠ ਕਰ ਰਹੇ ਆ। ਕਿੰਨਾ ਭਰੋਸਾ ਉਹਨਾਂ ਨੂੰ ਵੀ ਉਹ ਕੰਮ ਕਰਦੇ, ਕਹਿੰਦੇ ਵੀ ਕਈ ਵਾਰੀ 1 ਰੁਪਈਆ ਵੀ ਜੇਬ 'ਚ ਨਹੀਂ ਹੁੰਦਾ, ਵਿਸ਼ਵਾਸ ਹੁੰਦਾ ਕਿ ਚੀਜ਼ਾਂ ਆਪੇ ਆਉਣੀਆਂ। ਸਾਡੇ ਚੰਗੇ ਭਲੇ ਸਿੱਖ ਗਾਤਰਿਆਂ ਵਾਲੇ, ਕਿਰਪਾਨਾਂ ਪਾਈਆਂ ਹੁੰਦੀਆਂ, ਬਾਣੇ ਪਾਏ ਹੁੰਦੇ, ਦੇਹਧਾਰੀਆਂ ਦੇ ਪੈਰਾਂ 'ਚ ਬੈਠੇ ਹੁੰਦੇ। ਤੇ ਉਹ ਕਹਿੰਦੇ ਵੀ ਦੇਹਧਾਰੀ ਬਾਬੇ ਦੀ ਕਿਰਪਾ ਨਾਲ ਸਾਡਾ ਕਾਰੋਬਾਰ ਚੱਲਦਾ। ਤੇ ਇੱਕ ਬੰਨੇ ਇਹ ਵੀਰ ਵੱਲ ਵੇਖੋ ਤੁਸੀਂ, ਇਹਨੂੰ ਕਹਿੰਦੇ ਆ ਵੀ ਘਰ ਦੇ ਵਿੱਚ ਤੁਹਾਡੇ ਸਭ ਕੁਝ, ਤੁਸੀਂ ਆਪਣਾ ਘਰ ਛੱਡ ਕੇ ਬਾਹਰ ਜਾ ਰਹੇ। ਤੇ ਮੈਨੂੰ ਉਮੀਦ ਆ ਕਿ ਇਸ ਵੀਰ ਦੀਆਂ ਇਹ ਗੱਲਾਂ ਸੁਣ ਕੇ ਤੁਸੀਂ ਇੱਕ ਵਾਰੀ ਸੋਚਣ ਲਈ ਮਜਬੂਰ ਜ਼ਰੂਰ ਹੋਵੋਗੇ ਕਿ ਜੋ ਦਿਨ ਰਾਤ ਅਸੀਂ ਸੰਗਤਾਂ ਨੂੰ ਕਹਿੰਦੇ ਕਿ ਬਾਣੀ ਪੜ੍ਹੋ, ਸਮਝੋ ਤੇ ਵਿਚਾਰੋ। ਆਹ ਸਬੱਬ ਬਣਨਾ ਸੀ, ਅਸੀਂ ਹਰਿਆਣੇ ਆਉਣਾ ਸੀ, ਜਮੁਨਾ ਨਗਰ ਤੇ ਇਸ ਵੀਰ ਨਾਲ ਸਾਡਾ ਮਿਲਾਪ ਹੋਣਾ। ਵੀਰੇ ਚੜ੍ਹਦੀ ਕਲਾ, ਬਹੁਤ ਵਧੀਆ।
ਜੀ, ਕਿਰਪਾ ਹੈ ਮੇਰੇ ਮਾਲਕ ਦੀ, ਬਹੁਤ।
ਤੇ ਤੁਸੀਂ ਉਹ ਇਸ ਵੀਰ ਦਾ ਚਿਹਰਾ ਵੇਖੋ, ਐਂ ਲੱਗਦਾ ਜਿਵੇਂ ਅੰਦਰੋਂ ਨਾ, ਜਦੋਂ ਬੰਦਾ ਅੰਦਰੋਂ ਖੁਸ਼ ਹੁੰਦਾ ਨਾ, ਚਿਹਰਾ ਦੱਸਦਾ ਉਹਦਾ।
ਹਾਂ, ਬਿਲਕੁਲ ਜੀ।
ਇੱਦਾਂ ਹੀ ਹੈ ਨਾ?
ਬਿਲਕੁਲ। ਹਾਂ। ਮੇਰਾ ਮਨ ਮਤਲਬ ਇੱਥੇ ਤੱਕ ਭਰਿਆ ਪਿਆ ਖੁਸ਼ੀਆਂ ਨਾਲ ਜੀ।
ਵਾਹਿਗੁਰੂ। ਮਤਲਬ ਤੁਹਾਡੇ ਇਹ ਤੇ ਲੋਕ ਲੱਭਦੇ ਆ ਲੋਕ। ਹਾਂਜੀ, ਇਹ ਖੁਸ਼ੀਆਂ ਲੱਖਾਂ ਕਰੋੜਾਂ ਰੁਪਈਆ ਹੋ ਕੇ ਵੀ ਲੋਕਾਂ ਕੋਲੇ ਖੁਸ਼ੀ ਹੈ ਨਹੀਂ।
ਲੱਭਦੇ ਨੇ। ਬਿਲਕੁਲ ਜੀ।
ਤੇ ਖੁਸ਼ੀ ਆਉਂਦੀ ਤੁਹਾਡੇ ਚੰਗੇ ਕੰਮ ਕੀਤੇ, ਤੁਹਾਡੇ ਭਰੋਸੇ ਤੇ ਵਿਸ਼ਵਾਸ ਤੇ।
ਬਿਲਕੁਲ ਜੀ।
ਜਦੋਂ ਤੁਸੀਂ ਅੰਦਰੋਂ ਸਕੂਨ ਨਾਲ ਭਰਦੇ ਆ ਨਾ, ਜਦੋਂ ਤੁਹਾਡੇ ਅੰਦਰ ਸਹਿਜ ਆਉਂਦਾ ਜੀ, ਤੇ ਚੀਜ਼ਾਂ ਆਪਣੇ ਆਪ ਹੀ ਹੁੰਦੀਆਂ ਨੇ।
ਇਹ ਮੇਰੇ ਘਰ ਵਾਲੀ ਹੈ ਜੀ, ਇਹ ਵਿਚਾਰੀ ਡੀ ਗਰੁੱਪ 'ਚ ਨੌਕਰੀ ਕਰਦੀ ਸੀਗੀ ਪ੍ਰਾਈਵੇਟ, ਸਵੀਪਰ ਸੀਗੀ ਬਿਜਲੀ ਬੋਰਡ 'ਚ। ਤੇ ਹੁਣ ਉਸ ਮਾਲਕ ਦੀ ਕਿਰਪਾ ਹੋਈ, ਇਹ ਪੱਕੀ ਹੋ ਗਈ।
ਅੱਛਾ ਜੀ।
ਤੇ ਦੇਖੋ।
ਅੱਛਾ, ਪਹਿਲੇ ਜੌਬ ਕਰਦੇ ਆ?
ਹਾਂਜੀ, ਇਹ ਬਿਜਲੀ ਬੋਰਡ 'ਚ।
ਵਾਹ ਵਾਹ।
ਤੇ ਉਹ ਮਾਲਕ ਦੀ ਕਿਰਪਾ ਹੋ ਗਈ। ਤੇ ਜਦੋਂ ਸਾਡਾ ਵਿਆਹ ਹੋਇਆ, ਉਸ ਤੋਂ ਬਾਅਦ ਇਹ ਨੌਕਰੀ ਲਗਾਈ ਸੀ। ਤੇ ਉਸ ਟਾਈਮ
ਤੇ ਤੁਹਾਡੇ ਦੋਨਾਂ ਪਰਿਵਾਰਾਂ ਨੂੰ ਕੋਈ ਇਤਰਾਜ਼ ਨਹੀਂ ਇਸ ਬੰਨੇ ਤੁਸੀਂ ਆਏ, ਖੁਸ਼ ਹੋ?
ਬਿਲਕੁਲ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਜੀ। ਵਾਹ। ਮੇਰੀ ਮੰਮੀ ਤੇ ਬਹੁਤ ਹੀ ਜ਼ਿਆਦਾ ਖੁਸ਼ ਹੈ। ਮੇਰੇ ਨਾਨਕੇ ਵੀ ਬਹੁਤ ਖੁਸ਼ ਨੇ, ਮੇਰੇ ਡੈਡੀ ਵੀ ਬਹੁਤ ਖੁਸ਼ ਹੈ।
ਆਹ ਇੱਕ ਚੀਜ਼ ਹੋਰ ਨੋਟ ਕਰਨ ਵਾਲੀ, ਜਿਹੜੇ ਲੋਕ ਧੱਕੇ ਨਾਲ ਧਰਮ ਤਬਦੀਲ ਕਰਾਉਂਦੇ ਆ, ਵੀ ਕ੍ਰਿਸਚਨ ਬਣਾਉਂਦੇ ਆ ਜਾਂ ਕਿ ਵੀ ਲਾਲਚ ਦਿੰਦੇ ਆ ਵੀ ਤੁਹਾਡਾ ਆਹ ਦੁੱਖ ਠੀਕ ਹੋਏਗਾ, ਤੁਹਾਡੇ ਘਰ ਪਦਾਰਥ ਆਉਣਗੇ, ਇਹ ਉਹਨਾਂ ਲੋਕਾਂ ਵਾਸਤੇ ਵੀ ਇੱਕ ਸਿੱਖਿਆ ਵਾ ਕਿ ਇੱਥੇ ਕੋਈ ਧੱਕਾ ਨਹੀਂ ਆ, ਕੋਈ ਡਰਾਵਾ ਨਹੀਂ ਆ, ਜੀ।
ਨਹੀਂ।
ਕੋਈ ਲਾਲਚ ਨਹੀਂ ਆ। ਆਪਣੇ ਆਪ, ਕਿਉਂਕਿ ਸਿੱਖੀ ਸਿਦਕ ਦੀ ਆ, ਸਿੱਖੀ ਆ ਭਰੋਸੇ ਦੀ, ਸਿੱਖੀ ਆ ਵਿਸ਼ਵਾਸ ਦੀ। ਆਪਣੇ ਆਪ ਪਿਆਰ ਦੇ ਨਾਲ ਸਮਝ, ਇਹਨੂੰ ਕਹਿੰਦੇ ਸਮਝ ਕੇ ਇਸ ਬੰਨੇ ਆਉਣਾ। ਜਿਵੇਂ ਸਵਾਮੀ ਰਾਮ ਤੀਰਥ ਦੰਡੀ ਸੰਨਿਆਸੀ ਸੀ ਨਾ, ਉਹ ਸਮਝ ਕੇ ਸਿੱਖੀ ਵਾਲੇ ਬੰਨੇ ਆਇਆ ਸੀ। ਜਿਹੜਾ ਸਮਝ ਕੇ ਸਿੱਖੀ ਵਾਲੇ ਬੰਨੇ ਆਉਂਦਾ ਨਾ, ਉਹ ਫਿਰ ਸਿੱਖੀ ਤੋਂ ਕਦੀ ਬਾਗੀ ਨਹੀਂ ਹੁੰਦਾ। ਬਾਗੀ ਪਤਾ ਕੌਣ ਲੋਕ ਹੁੰਦੇ ਆ? ਜਿਹੜੇ ਦੇਖਾ ਦੇਖੀ ਬਸ ਵੀ ਉਹ ਤੁਰਿਆ ਤੇ ਮੈਂ ਵੀ ਇਸ ਬੰਨੇ ਤੁਰਨਾ ਵਾ। ਤੇ ਉਹ ਫਿਰ ਉਹ ਕਿਸੇ ਘੜੇ ਦੇ ਢੱਕਣ ਨਹੀਂ ਹੁੰਦੇ। ਇੰਜ ਕਹਿ ਲਓ ਵੀ ਉਹ ਜੇ ਉਹ ਉਹਨਾਂ ਲੋਕਾਂ ਦੇ ਕੋਲ ਗਏ ਤੇ ਉਹਨਾਂ ਨੇ ਉਹਨਾਂ ਦੇ ਵੀ ਨਹੀਂ ਬਣਨਾ। ਇਹ ਗੱਲ ਪੱਕੀ ਵਿਸ਼ਵਾਸ ਰੱਖੋ, ਕਿਉਂਕਿ ਜਿਹੜੇ ਲੋਕ ਲਾਲਚ ਵਸ ਹੋ ਕੇ ਧਰਮ ਤਬਦੀਲ ਕਰਦੇ, ਤੇ ਇੱਥੇ ਤੁਸੀਂ ਵੇਖੋ ਤਬਦੀਲ ਵੀ ਕੁਝ ਨਹੀਂ ਕੀਤਾ, ਸਿਰਫ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਸੋਚ ਵਿਚਾਰਧਾਰਾ ਉਹਨੂੰ ਆਪਣੀ ਜ਼ਿੰਦਗੀ 'ਚ ਅਪਣਾਇਆ। ਤੇ ਵੀਰ ਦਾ ਤੁਸੀਂ ਵਿਕਾਸ ਵੇਖੋ, ਖੇੜਾ ਵੇਖੋ, ਤੇ ਚੜ੍ਹਦੀ ਕਲਾ ਮਾਲਕ ਕਰੇ, ਅਕਾਲ ਪੁਰਖ ਤੁਹਾਨੂੰ ਹੋਰ ਚੜ੍ਹਦੀ ਕਲਾ ਕਰੇ ਸਾਰੇ ਪਰਿਵਾਰ ਨੂੰ। ਤੁਸੀਂ ਬਹੁਤ ਚੰਗੇ ਬੰਨੇ ਤੁਰ ਰਹੇ। ਠੀਕ ਹੈ ਵੀਰ ਜੀ, ਮਿਹਰਬਾਨੀ।
ਇਹ ਮਤਲਬ ਤੁਹਾਡੀ ਦੇਣ ਹੈ ਸਾਰੀ ਕੁਝ ਨਾ।
ਨਹੀਂ, ਦੇਣ ਆਪਣੀ ਨਹੀਂ ਹੈ, ਦੇਣ ਗੁਰੂ ਤੇ, ਅਸੀਂ ਤੇ ਬਹਾਨਾ ਬਣਦੇ ਵੀਰੇ।
ਚਲੋ ਭਰਾਵਾਂ ਦਾ ਸਹਿਯੋਗ ਤਾਂ
ਬਸ ਅਸੀਂ ਇਹ ਬਸ ਫਰਕ ਹੈ ਨਾ, ਹੁਣ ਆਹ ਫਰਕ ਆ ਦੇਹਧਾਰੀ ਬਾਬੇ ਤੇ ਸਾਡੇ।
ਕਿਉਂਕਿ ਜੇ ਜੀ।
ਹੁਣ ਜੇ ਮੇਰੀ ਜਗ੍ਹਾ ਕੋਈ ਬਾਬਾ ਹੁੰਦਾ, ਤੇ ਉਹਨੇ ਸਾਰਾ ਕ੍ਰੈਡਿਟ ਆਪ ਲੈਣਾ ਵੀ ਇਹ ਸਾਰੀ ਮੇਰੀ ਕਿਰਪਾ, ਵੇਖੋ ਬਾਬਾ ਜੀ ਆਏ, ਬਾਬਾ ਜੀ।
ਹਾਂਜੀ।
ਪਹਿਲੀ ਗੱਲ ਤੇ ਵੀਰੇ ਸਿੱਧੀ ਗੱਲ ਆ, ਬਾਬਾ ਹੁੰਦਾ ਤੇ ਉਹਦੇ ਬਰਾਬਰ ਬਹਿ ਹੀ ਨਹੀਂ ਸਕਦਾ।
ਨਹੀਂ, ਉਹਨੇ ਪੈਰਾਂ
ਉਹਦੀ ਚਾਦਰ ਚਿੱਟੀ ਵੱਖਰੀ ਵੱਖਰੀ ਨਹੀਂ। ਤੇ ਉਹਦੇ ਬਾਬੇ ਦੇ ਨਾਲ 24 ਘੰਟੇ ਰਹਿਣ ਵਾਲੇ ਵੀ ਬਾਬੇ ਦੇ ਬਰਾਬਰ ਨਹੀਂ ਬਹਿੰਦੇ, ਖਲੋਂਦੇ ਵਿਚਾਰੇ। ਬਿਲਕੁਲ। ਆਪਾਂ ਤੇ ਭਰਾ ਵਾਂ ਵੀਰੇ, ਹੈਨਾ? ਆਪਾਂ ਸੰਗਤ ਪੰਗਤ 'ਚ ਵੀ ਇਕੱਠੇ ਬਹਿ ਸਕਦੇ ਆਂ, ਸੋਫੇ ਤੇ ਆਪਾਂ ਇਕੱਠੇ ਬੈਠੇ ਆਂ। ਨਾਲੇ ਜਿਹੜੇ ਲੋਕ ਕਿਰਤੀਆਂ ਨੂੰ ਖਿਲਾਰਦੇ ਆ ਤੇ ਵਿਹਲੜ ਬਹਿ ਰਹੇ, ਆਪੇ ਅੰਦਾਜ਼ਾ ਲਾ ਲਓ ਵੀ ਕੀ ਉਹ ਸਿੱਖੀ ਦਾ ਪ੍ਰਚਾਰ ਕਰ ਰਿਹਾ। ਕਿਰਤੀ ਬੰਦਾ ਖਲੋਤਾ ਹੁੰਦਾ ਵਾ। ਜੀ। ਭਾਈ ਸਾਹਿਬ ਜੀ, ਕਿਰਤੀ ਬੰਦਾ ਲਾਗੇ ਖਲੋਤਾ ਹੁੰਦਾ ਤੇ ਵਿਹਲੜ ਨੂੰ ਸੋਫੇ ਤੇ ਬਿਠਾਇਆ ਹੁੰਦਾ, ਉਹਦੀ ਚਿੱਟੀ ਚਾਦਰ ਵਿਛਾਈ ਹੁੰਦੀ ਹੈ।
ਅਸੀਂ ਨਾ
ਫਿਰ ਵੀ ਆਪਾਂ ਜਦੋਂ ਪੜ੍ਹਦੇ ਸੀ ਕਾਲਜ ਤੇ ਇੱਕ ਵਾਰ ਮਹਿੰਦਰ ਪ੍ਰਤਾਪ ਸਿੰਘ ਦੇ ਦੀਵੇ ਤੋਂ ਦੀਵਾ ਕਿੱਦਾਂ ਜਗਦਾ, ਉਹ ਕਲਾਸਾਂ ਤੁਹਾਡੀਆਂ ਲਾਉਂਦੇ ਆ।
ਸਾਡੀ ਨਾ ਕਲੋਨੀ ਕੱਟੀ ਹੋਈ ਹੈ ਸਰਦਾਰ ਜੀ ਦੀ।
ਦੀਵਾ ਦੇ ਵਿੱਚ ਹੀ ਜ਼ਿਆਦਾ ਸਿੱਖ, ਗੁਰੂ ਗੁਰੂ ਹੈ ਸਿੱਖ। ਗੁਰੂ ਨਾਨਕ ਨੇ ਸਾਡੇ ਵਿੱਚ ਵਿਚਰਨਾ।
ਆ ਜਿਹੜੇ ਕਹਿੰਦੇ ਨਾ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ, ਜਾਂ ਸਿੱਖੀ ਦੀ ਗੱਲ ਆ, ਤੁਸੀਂ ਆਪੇ ਅੰਦਾਜ਼ਾ ਲਾ ਲਓ, ਆਹ ਹੋ ਰਿਹਾ। ਇੱਕ ਵੀ ਜਦੋਂ ਇਦਾਂ ਦਾ ਹੁੰਦਾ ਨਾ, ਤੇ ਉਹ ਕਿਲ੍ਹੇ ਢਾਹੁੰਦਾ ਵਾ ਮਨਮਤ ਦੇ। ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ੍ਹ ਤੋੜਿਆ, ਸੋ ਸਤਿਗੁਰ ਵਾਹ ਵਾਹ ਜਿਨ ਹਰਿ ਸਿਉ ਜੋੜਿਆ। ਗੁਰੂ ਭਰਮ ਦੇ ਕਿਲ੍ਹੇ ਭੰਨਦਾ ਵਾ। ਤੇ ਗੁਰੂ ਫਿਰ ਇਦਾਂ ਅਗਿਆਨਤਾ ਦੀ ਜਿਹੜੀ ਹੈਗੀ ਨਾ ਅੰਦਰ ਬਣੀ ਹੋਈ, ਛੰਨ ਉਡਾ ਕੇ ਲੈ ਜਾਂਦਾ ਗੁਰੂ ਦਾ ਜੀ।
ਇਹ ਗੁਰੂ ਨਾਲ ਮੈਂ ਇਕੱਲਾ ਨਹੀਂ ਜੁੜਿਆ ਜੀ, ਮਤਲਬ ਇਹ ਕਿੰਨਾ ਸਾਰਾ ਸਿਸਟਮ ਜੁੜ ਗਿਆ ਗੁਰੂ ਨਾਲ। ਚਲੋ ਮੇਰਾ ਬੇਟਾ ਤੇ ਮੇਰੇ ਕੋਲ ਹੀ ਆ, ਉਹ ਤੇ ਜਦੋਂ ਮਰਜ਼ੀ ਜੁੜੇਗਾ ਜੀ, ਹੈ ਨਾ ਜੀ? ਉਹ ਤੇ ਮੇਰੇ ਪੌੜੀਆਂ ਤੇ ਚੱਲੇਗਾ, ਲੇਕਿਨ ਮੇਰੀਆਂ ਧੀਆਂ ਜਿਸ ਘਰ ਜਾਣਗੀਆਂ ਤੇ ਉਹਨਾਂ ਨੇ ਆਪਣਾ
ਕਿੱਡੀ ਤਕੜੀ ਗੱਲ ਹੋ ਗਈ ਆ, ਕਿੱਡੀ ਵੱਡੀ ਗੱਲ ਆ ਜੀ ਭਾਈ ਸਾਹਿਬ ਜੀ।
ਹਾਂਜੀ।
ਤੁਸੀਂ ਵੇਖੋ ਵੀ ਬੇਟੀਆਂ, ਮਤਲਬ ਕਿੱਡੀ ਵੱਡੀ ਗੱਲ ਆ ਵੀ ਉਹਨਾਂ ਦੀਆਂ ਬੇਟੀਆਂ
ਅੱਗੇ ਅੱਗੇ ਉਹ ਜਾਣਗੀਆਂ ਜੀ ਸਹੁਰੇ ਘਰ, ਉਹਨਾਂ ਨੇ ਮੰਦਰ ਅੱਗੇ ਮੱਥਾ ਨਹੀਂ ਟੇਕਣਾ ਜੀ।
ਧੀਆਂ ਗੁਰੂ
ਉਹਨਾਂ ਨੇ ਆਪਣਾ
ਬੱਚੀ ਨੇ ਕਿੰਨੇ ਘਰ ਸਾਂਭਣੇ ਜੀ ਅੱਗੇ ਜਾ ਕੇ।
ਹਾਂ।
ਹੈਨਾ?
ਮਤਲਬ ਜਦੋਂ ਧੀ, ਬਹੁਤ ਕਿੱਡੀ ਕਮਾਲ ਦੀ ਸੋਚ ਆ ਵੀ ਜਦੋਂ ਬੇਟੀ ਨੇ, ਜਦੋਂ ਆਂਹਦੇ ਨਾ ਧੀ ਪੜ੍ਹਾਓ ਤੇ ਸੱਤ ਘਰ ਪੜ੍ਹ ਗਏ, ਪੁਰਾਣੇ ਜ਼ਮਾਨੇ ਕਹਿੰਦੇ ਹੁੰਦੇ ਆ। ਹਨਾ, ਉਹਦਾ ਮਤਲਬ ਸੀ ਵੀ ਧੀ ਨੇ ਜਦੋਂ ਪੜ੍ਹਨਾ ਵਾ, ਸਹੁਰੇ ਘਰ ਜਾਣਾ ਉਹਨੇ, ਉਹ ਬੱਚਿਆਂ ਨੂੰ ਸਿਖਾਊਗੀ ਗੁਰਮਤਿ, ਚੰਗੀ ਵਿਚਾਰ ਦਊਗਾ। ਅੱਜ ਤੇ ਘਰਾਂ ਚੋਂ ਮਾਫ਼ ਕਰਨਾ, ਅਸੀਂ ਉਹ ਲੋਕ ਆ, ਅਸੀਂ ਚੰਗੀਆਂ ਨੂੰਹਾਂ ਲੱਭਦੇ ਪਰ ਚੰਗੀਆਂ ਮਤਲਬ ਨੂੰਹਾਂ ਦੇਣ ਨੂੰ ਤਿਆਰ ਨਹੀਂ ਆ। ਜੀ। ਮਤਲਬ ਅਸੀਂ ਚਾਹੁੰਦੇ ਸਾਡੇ ਘਰ ਚੰਗੀ ਨੂੰਹ ਆਵੇ, ਸਾਡੀ ਸੇਵਾ ਕਰਨ ਵਾਲੀ। ਤੇ ਫਿਰ ਤੁਹਾਨੂੰ ਵੀ ਆਪਣੀ ਧੀ ਨੂੰ ਚੰਗੀ ਨੂੰਹ ਬਣਾ ਕੇ ਉਹਦੇ ਘਰ ਭੇਜਣਾ ਪੈਣਾ। ਤੇ ਬਹੁਤ ਚੰਗੀ ਸੋਚ ਹੈ ਜੀ ਤੁਹਾਡੀ, ਮਹਾਰਾਜ ਚੜ੍ਹਦੀ ਕਲਾ ਕਰੇ। ਤੇ ਇਹ ਗੱਲ ਫਿਰ ਉਹ ਹੁੰਦੀ ਆ ਵੀ ਇਹ ਸੋਚ ਗੁਰੂ ਦੀ ਬਾਣੀ ਚੋਂ ਪੈਦਾ ਹੁੰਦੀ ਆ।
ਹਾਂਜੀ, ਬਿਲਕੁਲ। ਜੇ ਅਸੀਂ ਇਸ ਬੰਨੇ ਨਾ ਲੱਗਦੇ, ਮਤਲਬ ਕਰੋਨਾ 'ਚ ਮੈਂ ਤੁਹਾਡੀ ਕਥਾ ਨਾ ਸੁਣਦਾ ਤੇ ਮੈਂ ਇਸ ਬੰਨੇ ਨਹੀਂ ਸੀ ਲੱਗਣਾ।
ਚਲੋ ਇਹ ਬਹਾਨਾ ਬਣੇ।
ਬਿਲਕੁਲ ਜੀ।
ਇਹਨੂੰ ਕਹਿੰਦੇ ਗੁਰੂ ਜਿਹੜਾ ਸਿੱਖਾਂ ਦੇ ਵਿੱਚ ਵਿਚਰਦਾ, ਮਤਲਬ ਕਿ ਉਹ ਪ੍ਰਗਟ ਹੁੰਦਾ ਵਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਅੱਜ ਵੀ ਹੈ, ਲੇਕਿਨ ਅੱਜ ਇਹਨਾਂ ਚ ਆ ਨਾ, ਤੁਸੀਂ ਇਹਨਾਂ ਤੋਂ ਪੜ੍ਹ ਕੇ ਅੱਗੇ ਤੁਸੀਂ ਤਾਂ ਤੁਹਾਡੀਆਂ ਬੱਚੀਆਂ, ਤੁਹਾਡਾ ਬੇਟਾ, ਤੁਸੀਂ ਦੋ ਪਰਿਵਾਰ ਗਾਂਹ ਕਿੰਨੇ ਪਰਿਵਾਰ ਜੁੜ ਗਏ। ਇਹਨੂੰ ਕਹਿੰਦੇ ਦੀਵੇ ਤੋਂ ਦੀਵਾ ਗਾਂਹ ਜਗਦਾ ਹੈ।
ਮੇਰੇ ਨਾਨਾ ਜੀ ਨੂੰ ਬਿਆਸ ਡੇਰੇ 'ਚ ਰਹਿੰਦੇ ਨੂੰ ਨਾ ਜੀ 40 ਸਾਲ ਹੋ ਗਏ।
ਅੱਛਾ ਜੀ।
40 ਤੋਂ ਵੀ ਜ਼ਿਆਦਾ ਹੋ ਗਏ ਸ਼ਾਇਦ, 42, 43 ਸਾਲ, 41 ਸਾਲ ਮੇਰੀ ਉਮਰ ਹੈ ਜੀ।
ਅੱਛਾ ਜੀ।
ਪਰ ਮੇਰੇ ਜੰਮਣ ਤੋਂ ਪਹਿਲਾਂ ਚਲੇ ਗਏ ਸੀਗੇ। ਉਹ ਘਰ ਦੇ ਕਲੇਸ਼ ਸੀਗੇ, ਸੋ ਕੋਈ ਉਹ ਮੇਰੇ ਮਾਮਿਆਂ ਨੇ ਰੋਟੀ ਨਹੀਂ ਦਿੱਤੀ, ਮਤਲਬ ਉਹ ਤੰਗ ਹੋ ਕੇ ਚਲੇ ਗਏ ਸੀਗੇ। ਤੇ ਉਹ ਫਿਰ ਮੁੜ ਕੇ ਕਦੇ ਨਹੀਂ ਆਏ। ਅੱਛਾ। ਉੱਥੇ ਹੀ ਰਹਿੰਦੇ ਨੇ। ਤੇ ਹੁਣ, ਹਾਂਜੀ, ਹੁਣ ਉਹ 100 ਮਤਲਬ ਪਲੱਸ ਏਜ ਹੋ ਗਈ ਉਹਨਾਂ ਦੀ, ਉਹਨਾਂ ਨੂੰ ਕੈਂਸਰ ਵੀ ਹੈਗਾ। ਤੇ
ਤੁਹਾਨੂੰ ਫਿਰ ਉਹ ਲੈ ਗਿਆ ਬਿਆਸ ਉੱਥੇ?
ਨਹੀਂ, ਅਸੀਂ ਤੇ ਕਦੇ ਦੇਖਿਆ ਹੀ ਨਹੀਂ ਸੀਗਾ ਆਪਣਾ ਨਾਨਾ। ਅੱਛਾ। ਹਾਂ, ਮਤਲਬ ਇੱਕ ਤਾਂਘ ਸੀਗੀ ਮਨ 'ਚ ਵੀ ਨਾਨਾ ਵੀ ਦੇਖੀਏ, ਵੀ ਨਾਨਾ ਕਿੱਦਾਂ ਦਾ ਹੁੰਦਾ, ਅਸੀਂ ਵੀ ਦੇਖੀਏ ਆਪਣਾ ਨਾਨਾ। ਮੈਂ 27 ਸਾਲਾਂ ਦਾ ਸੀਗਾ ਉਦੋਂ, ਉਦੋਂ ਮੈਂ ਪਹਿਲੀ ਵਾਰੀ ਨਾਨੇ ਕੋਲ ਗਿਆ। ਅੱਛਾ। ਤੇ 2010 ਦੀ ਗੱਲ ਹੈ ਜੀ। ਤੇ ਜਦੋਂ ਮੈਂ ਨਾਨੇ ਕੋਲ ਗਿਆ, ਤੇ ਉਸ ਟਾਈਮ ਮੈਨੂੰ ਮਤਲਬ ਨਾਨੇ ਦੀਆਂ ਗੱਲਾਂ ਨੇ ਪ੍ਰਭਾਵਿਤ ਕੀਤਾ। ਅੱਛਾ। ਮੈਂ ਬਿਆਸ ਜਾਣ ਲੱਗਿਆ, ਫਿਰ ਨਹੀਂ, ਗੱਲ ਬਣੀ ਨਹੀਂ, ਮੈਨੂੰ ਮਤਲਬ ਆਈ ਨਹੀਂ, ਮਜ਼ਾ ਨਹੀਂ ਆਇਆ। ਤੇ ਹੁਣ ਜਦੋਂ ਮੈਂ ਨਾਨੇ ਕੋਲ ਜਾਂਦਾ ਨਾ ਜੀ, ਜਦੋਂ ਮੈਂ ਆਪਣੀਆਂ ਗੱਲਾਂ ਉਹਨੂੰ ਸੁਣਾਉਂਦਾ, ਤੇ ਉਹ ਮੇਰੀ ਮਾਂ ਨੂੰ ਕਹਿੰਦਾ ਫੋਨ ਕਰਕੇ, ਕਹਿੰਦਾ ਵੀ ਤੇਰੇ ਨਾ ਗਿਆਨੀ ਜੰਮ ਗਿਆ।
ਵਾਹ ਵਾਹ। ਗਿਆਨ ਦੀਆਂ ਗੱਲਾਂ ਆਉਣ ਲੱਗ ਪਈਆਂ।
ਵੀ ਇਹ ਬੰਦਾ ਤੇ ਕਹਿੰਦਾ ਮੈਂ ਤੇ ਏਦਾਂ ਦੀ ਗੱਲਾਂ ਸੁਣੀਆਂ ਨਹੀਂ ਕਦੇ ਵੀ।
ਵਾਹ ਵਾਹ। ਉਹਨਾਂ ਦਾ ਸੋਹਣਾ ਤਗੜਾ ਗਿਆ।
ਉਹ ਨਾਨਾ ਮੇਰਾ ਉਹ ਕਹਿੰਦਾ ਨਾ ਜੀ ਵੀ ਮੈਂ ਤੇ ਹੁਣ ਮਰਨ ਵਾਲਾ। ਤੇ ਮੈਂ ਉਹ ਆਪਣੇ ਗੁਰਬਾਣੀ 'ਚ ਇੱਕ ਲਾਈਨ ਆਉਂਦੀ ਹੈ ਜੀ, ਨਾ ਕੋਈ ਮਰੇ ਨਾ ਆਵੇ ਜਾਇਆ। ਹਾਂ। ਮੈਂ ਕਿਹਾ, "ਨਾਨਾ, ਤੂੰ ਕਿੱਥੇ ਮਰਨਾ, ਕਿੱਥੇ ਜਾਏਂਗਾ ਤੂੰ? ਹੈ ਹੀ ਨਹੀਂ ਜਗ੍ਹਾ ਤੇ ਕੋਈ। ਇੱਥੇ ਹੀ ਹੈ ਤੂੰ, ਸਾਡੇ ਕੋਲ ਹੀ ਰਹੇਂਗਾ। ਕੌਣ ਕਹਿੰਦਾ ਮਰੇਗਾ?"
ਇੱਥੇ।
ਕਹਿੰਦਾ, "ਕੌਣ ਮੁਆ ਰੇ ਕੌਣ ਮੋਇਆ।
ਹਾਂ,
ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਾਂ ਚਲਤ ਭਇਆ।" ਮੈਂ ਕਿਹਾ, "ਨਾਨਾ, ਕੌਣ ਮਰਦਾ ਉਰੇ? ਕੋਈ ਵੀ ਨਹੀਂ ਮਰਦਾ।" ਨਾਨਾ ਮੇਰਾ ਹੈਰਾਨ, ਕਹਿੰਦਾ ਮੇਰੀ ਮਾਂ ਨੂੰ ਕਹਿੰਦਾ ਵੀ ਇਹ ਮੈਨੂੰ ਕੀ ਸੁਣਾ ਗਿਆ ਪਤਾ ਨਹੀਂ, ਮੈਨੂੰ ਨਹੀਂ ਲੱਗਦਾ, ਮੈਂ ਤੇ ਸੁਣੀਆਂ ਨਹੀਂ ਕਦੀ ਇਹ ਗੱਲਾਂ।
ਹਾਂ, ਵਾਹਿਗੁਰੂ। ਵਾਹ।
ਤੇ ਬਸ ਇਹੀ ਸਾਡੀ ਕਮਾਈ ਹੈ ਜੀ।
ਆਹ ਵਾ ਅਸਲੀ ਕਮਾਈ। ਗੁੱਡ।
ਤੇ ਮਤਲਬ ਮੇਰਾ ਨਾਨਾ ਮੇਰੇ ਤੋਂ ਜੀ 60 ਸਾਲ ਵੱਡਾ ਹੈ। ਤੇ ਜਦੋਂ ਮੇਰੇ ਤੋਂ 60 ਸਾਲ ਵੱਡਾ ਬੰਦਾ ਮੈਨੂੰ ਕਹੇ ਕਿ ਬਈ ਤੈਨੂੰ ਜ਼ਿਆਦਾ ਪਤਾ ਹੈ, ਤੇ ਬਸ ਫਿਰ ਇਹ ਮੇਰੇ ਗੁਰੂ ਦੀ ਕਿਰਪਾ।
ਇੱਥੋਂ ਪਤਾ ਲੱਗਦਾ ਇਹ ਕਿਰਤੀਆਂ ਦਾ ਧਰਮ ਸੀ।
ਇਹ ਮੇਰੇ ਗੁਰੂ ਦੀ ਕਿਰਪਾ ਹੈ।
ਇਹ ਕਿਰਤੀਆਂ ਦਾ ਧਰਮ ਆ ਜੀ। ਆਹ ਕਿਰਤੀ ਬੰਦਾ ਬਣਨ ਦੀ ਗੱਲ ਕਰ ਰਿਹਾ। ਨਹੀਂ ਤੇ ਇਹ ਆਮ ਲੋਕਾਂ ਨੂੰ ਕਹਿ ਵੀ ਜਿਹੜਾ ਬਾਬਾ ਜੀ, ਅੱਜ ਵੀ ਸਾਡੇ ਲੋਕ ਵਿਹਲੜ ਵੇ, ਬਾਬਾ ਜੀ ਪ੍ਰਵਚਨ ਸੁਣਾਓ, ਏਦਾਂ ਜਦੋਂ ਕੱਲਾ ਕੱਲੇ ਚੋਂ ਬਾਬੇ ਨਾਨਕ ਦੀ ਗੱਲ, ਗੁਰੂ ਸਾਹਿਬ ਦੀ ਗੱਲ ਨੂੰ ਕੱਲੇ ਕੱਲੇ ਚੋਂ ਏਦਾਂ ਬੋਲੂਗੀ ਨਾ, ਇਹਨੂੰ ਕਹਿੰਦੇ ਘਰ ਘਰ ਬਾਬਾ ਗਾਵੀਐ। ਬੜੀ ਕਹੀ ਹੈ ਨਾ, ਘਰ ਘਰ ਬਾਬਾ ਗਾਵੀਐ। ਆਹ ਸੀ ਉਹ ਗੱਲ ਵੀ ਕੱਲੇ ਕੱਲੇ ਹਿਰਦੇ ਚੋਂ ਬਾਬਾ ਗਾਇਆ ਜਾਊਗਾ। ਕੱਲੇ ਕੱਲੇ ਹਿਰਦੇ ਚੋਂ ਬਾਬੇ ਨਾਨਕ ਦੀ ਵਿਚਾਰਧਾਰਾ ਪੈਦਾ ਹੋਈ, ਕੱਲੇ ਕੱਲੇ ਚੋਂ। ਕੋਈ ਤੁਸੀਂ ਆਪਣੀ ਸ਼ਾਪ ਤੇ ਲੱਗੇ ਆ, ਕਾਰੋਬਾਰ, ਕੋਈ ਕਿਰਤੀ ਕਰ, ਬਿਜ਼ਨਸ ਕਰਦੇ ਆ, ਕੋਈ ਨੌਕਰੀ ਕਰਦੇ ਆ ਤੁਸੀਂ, ਕੋਈ ਤੁਹਾਡਾ ਆਪਣਾ ਕੋਈ ਧੰਦਾ ਵਾ, ਜੋ ਵੀ ਹੈ, ਜਿੱਥੇ ਵੀ ਸਿੱਖ ਬੈਠਾ, ਹਰ ਇੱਕ ਸਬੰਧ, ਮੈਂ ਤੇ ਕਹਿਣਾ ਨਾ ਵੀ ਹਰ ਬੰਦਾ ਗ੍ਰੰਥੀ ਹੈ, ਜਿਹਦਾ ਸਬੰਧ ਗ੍ਰੰਥ ਨਾਲ ਉਹ ਗ੍ਰੰਥੀ ਹੈ।
ਜੀ, ਬਿਲਕੁਲ।
ਭੱਜੇ ਜਾਂਦੇ ਆ ਦੇਹਧਾਰੀ ਬਾਬਿਆਂ ਕੋਲ ਕੋਈ ਅਰਦਾਸਾਂ ਕਰਾਉਣ ਵੀ ਬਾਬਾ ਜੀ ਸਾਡੇ ਟਰੈਕਟਰ ਤੇ ਚੜ੍ਹ ਜਾਓ ਜੀ, ਬਾਬਾ ਜੀ ਸਾਡੀ ਕੰਬਾਈਨ ਤੇ ਚੜ੍ਹ ਜਾਓ ਜੀ।
ਬਾਬਾ ਜੀ ਪੈਰ ਰੱਖ ਦਿਓ ਇੱਥੇ, ਉਹ
ਬਾਬਾ ਜੀ ਸਾਡੀ ਬੱਸ ਦੇ ਉੱਤੇ।
ਸਾਡੇ ਤਾਂ ਜਗਾਧਰੀ ਵਾਲਾ ਕੀਰਤਨੀਆ ਆਏ ਜੀ, ਸਾਡੇ ਰਿਸ਼ਤੇਦਾਰਾਂ ਦੇ ਆਏ, 1 ਲੱਖ ਰੁਪਈਆ ਲਿਆ ਤਾਂ ਉਹਨੇ ਕਿਹਾ ਇੱਕ ਸ਼ਬਦ ਹੋਰ ਪੜ੍ਹ ਦੋ, ਕਹਿੰਦਾ 15-20 ਹਜ਼ਾਰ ਰੁਪਈਆ ਫਾਲਤੂ ਲੱਗੇਗਾ। ਇੱਕ ਸ਼ਬਦ ਪੜ੍ਹਦਾ ਵੀ ਜਿੱਦਾਂ ਉਹਨੇ ਆਪ ਲਿਖੀ ਹੁੰਦੀ ਨਾ ਕਵਿਤਾ ਕੋਈ।
ਹਾਂ, ਸ਼ੁਕਰ ਕਰੋ ਇਹਨਾਂ ਲਿਖੀ ਨਹੀਂ ਕਿਤੇ।
ਇਹਨੇ ਕਿਤੇ ਲਿਖੀ ਨਹੀਂ।
ਕਿਸੇ ਦੀ ਲਿਖੀ, ਗੁਰੂਆਂ ਦੀ, ਭਗਤਾਂ ਦੀ ਲਿਖੀ ਗਾਉਣੀ ਆ ਤੇ ਆਹ ਹਾਲ ਆ।
ਤੇ ਉਹਦਾ ਭਾਜੀ ਉਹ ਕੋਈ ਨਾ ਨਾਨਕਸਰੀਆਂ ਦਾ ਕੋਈ ਗੁਰੂ ਮਰ ਗਿਆ ਸੀਗਾ, ਇਹਨਾਂ ਦਾ ਚੇਲਾ ਕੋਈ, ਉਹਨਾਂ ਦਾ ਜਿਹੜਾ ਮੁਖੀ ਸੀ। ਤੇ ਉਹ ਕੀ ਆ, ਉੱਥੇ ਨਾ ਹਰੀਕੇ ਪੱਤਣ ਆਪਣੇ ਪੱਟੀ ਲਾਗੇ, ਉੱਥੇ ਕਿਤੇ ਨਾ ਉਹਨਾਂ ਸਰੀਰ ਵਹਾਉਣ ਚਲੇ ਗਏ ਥੱਲੇ, ਕਿਸ਼ਤੀ 'ਚ ਬਹਿ ਗਏ। ਇਹਦਾ ਮੁੰਡਾ ਮਰ ਗਿਆ, ਉਹ ਜਗਾਧਰੀ ਵਾਲੇ ਕੀਰਤਨੀਏ ਦਾ, ਹਰਬੰਸ ਸਿੰਘ ਦਾ। ਉਹ ਹਾਏ ਮੇਰੇ ਲਾਲ ਜੀ, ਤੇ ਉਹ ਸਟੇਜਾਂ ਤੇ ਰੋਂਦਾ ਫਿਰਦਾ ਹੀ ਮਰ ਗਿਆ ਸਾਰੀ ਉਮਰ। ਮਤਲਬ ਕਿ ਜਿਹਦੇ ਹੱਥ ਉਹਨੇ ਕਰੋੜਾਂ ਰੁਪਈਆ ਇਕੱਠਾ ਕੀਤਾ, ਉਹ ਪਿਓ ਪੁੱਤ ਹੀ ਮਰ ਗਿਆ। ਤੇ ਆਪ ਸਾਰੀ ਉਮਰ ਸਟੇਜਾਂ ਤੇ ਰੋਂਦਾ ਮਰ ਗਿਆ ਉਹ। ਠੀਕ ਹੈ, ਮਤਲਬ ਕਿ ਜਦੋਂ ਅਸੀਂ ਧਰਮ ਨੂੰ ਧੰਦਾ ਬਣਾ ਲੈਂਦੇ ਨਾ, ਜਦੋਂ ਮਾਲਕ ਦੀ ਚਪੇੜ ਪੈਂਦੀ, ਉਹਦਾ ਕੋਈ ਹੱਲ ਨਹੀਂ।
ਬਸ, ਬਸ, ਬਸ। ਇਸ ਕਰਕੇ ਦੀ ਬਾਣੀ ਆਪ ਸਮਝੋ ਤੇ ਵਿਚਾਰੋ। ਜੋ ਤੁਸੀਂ ਕੰਮ ਕਰ ਰਹੇ ਆ, ਬਹੁਤ ਵਧੀਆ ਵੀਰ। ਮਹਾਰਾਜ ਚੜ੍ਹਦੀ ਕਲਾ ਕਰੇ, ਜਿਉਂਦੇ ਵਸਦੇ ਰਹੋ। ਠੀਕ ਹੈ, ਛੁੱਟੀ ਹੁਣ ਸਾਨੂੰ। ਚਲੋ, ਵਾਹਿਗੁਰੂ।